ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ leading punjab ਚੈਨਲ ਦੇ ਵਿੱਚ। ਅੱਜ ਸਾਡੇ ਨਾਲ ਨੇ ਬਾਬਾ ਜੀ ਜਗਜੀਤ ਸਿੰਘ ਜੀ। ਇਹਨਾਂ ਨਾਲ ਆਪਾਂ ਅਕਸਰ ਹੀ ਕਾਫੀ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਚੈਨਲ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਵੀਰ ਜੀ ਤੁਹਾਡਾ ਵੀ ਧੰਨਵਾਦ।
ਇੱਕ ਨਾ ਜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਕਲਕੱਤੇ ਵਿੱਚ ਇੱਕ ਆਪਣੀ ਧੀ ਭੈਣ ਨਾਲ ਜਿਹੜੀ ਵਾਪਰੀ ਹੈ, ਬਲਾਤਕਾਰ ਹੋਇਆ ਜੀ ਉਹਦਾ, ਤੇ ਔਨ ਰਿਕਾਰਡ ਹੈ ਜੀ ਸਾਲ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਤੱਕ ਬੱਚੀਆਂ ਨਾਲ ਬਲਾਤਕਾਰ ਹੁੰਦਾ ਆਪਣੇ ਭਾਰਤ ਦੇ ਵਿੱਚ, ਤੇ ਉਹ ਔਨ ਰਿਕਾਰਡ ਹੈ।
ਹਾਂਜੀ,
ਜਿਹੜਾ ਹਾਲੇ ਰਿਕਾਰਡ ਦੇ ਵਿੱਚ ਹੀ ਨਹੀਂ ਆਏ, ਪਤਾ ਨਹੀਂ ਲੱਖਾਂ ਬੱਚੀਆਂ ਹੋਣਗੀਆਂ। ਜੋ ਕਲਕੱਤੇ ਘਟਨਾ ਵਾਪਰੀ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹਦੇ ਬਾਰੇ ਵੀਰ ਜੀ ਵੀ ਜਿੱਦਾਂ ਜੋ ਅੱਜ ਸਮਾਂ ਚੱਲ ਰਿਹਾ, ਅੱਜ ਇੱਕੀਵੀਂ ਸਦੀ ਹੈ ਇਹਨੂੰ ਕਹਿੰਦੇ ਜੀ, ਠੀਕ ਹੈ ਜੀ।
ਹਾਂਜੀ।
ਵੀ ਅਠਾਰ੍ਹਵੀਂ ਸਦੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ ਸਤਾਰਾਂ ਹਮਲੇ ਕੀਤੇ ਜੀ।
ਹਾਂਜੀ।
ਵੀ ਜਦ ਵੀ ਉਹ ਆਉਂਦਾ ਸੀ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਵੀ ਬੰਨ੍ਹ ਕੇ ਲੈ ਜਾਂਦਾ ਸੀ, ਜੋ ਵੀ ਘਰ ਦੇ ਵਿੱਚ ਧਨ ਦੌਲਤ ਕੀਮਤੀ ਚੀਜ਼ ਹੁੰਦੀ ਸੀ ਉਹ ਵੀ ਚੱਕ ਕੇ ਲੈ ਜਾਂਦਾ ਸੀ।
ਹਾਂਜੀ।
ਜਿਹਦੇ ਬਾਰੇ ਜਾਣੀ ਦੀ ਕਹਾਵਤ ਬਣੀ ਸੀ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਸਾਹੇ ਦਾ।
ਵੀ ਕਹਿਣ ਦਾ ਭਾਵ ਉਸ ਵੇਲੇ ਜੋ ਹਿੰਦੁਸਤਾਨ ਦੇ ਹਾਲਾਤ ਸੀ, ਜਾਣੀ ਦੀ ਕਹਿਣ ਦਾ ਮਤਲਬ ਅੱਜ ਜੋ ਕਿ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਜਿਹੜੇ ਆਪਣੇ ਆਪ ਨੂੰ ਆਗੂ ਕਹਾ ਰਹੇ ਆ, ਇਹਨਾਂ ਦੀਆਂ ਧੀਆਂ ਭੈਣਾਂ ਜਾਣੇ ਅਬਦਾਲੀ ਕੱਢ ਕੇ ਮੂਹਰੇ ਲਾ ਲੈਂਦਾ ਸੀ ਤੇ ਇਹ ਆਪਣੇ ਆਪ ਪੇਸ਼ ਕਰ ਦਿੰਦੇ ਸੀ।
ਹਾਂਜੀ। ਹਾਂਜੀ।
ਤੇ ਉਸ ਵੇਲੇ ਕੀ ਕਹਿੰਦੇ ਸੀ? ਕਹਿੰਦੇ ਹਿੱਕਾ ਤਾਣ ਕੇ ਕਿੱਦਾਂ ਲੰਘੋਗੇ ਵੀਰੋ ਵੇਚ ਵੀ ਸੱਦਾਂ ਦੇ, ਵੀ ਤੁਸੀਂ ਦੱਸੋ ਅਗਲਾ ਵੀ ਤੁਹਾਨੂੰ ਕੀ ਕਹੂਗਾ ਵੀ ਤੁਹਾਡੀ ਭੈਣ ਨੂੰ ਤਾਂ ਅਗਲਾ ਚੱਕ ਕੇ ਲੈ ਗਿਆ ਜੀ।
ਹਾਂਜੀ।
ਜਿਹਦੇ ਬਾਰੇ ਜਾਣਦੀ ਹੈ ਜਾ ਕੇ ਗਜਨੀ ਦੇ ਬਾਜ਼ਾਰ ਦੇ ਵਿੱਚ ਮੰਡੀ ਲੱਗਦੀ ਸੀ ਜੀ, ਤੇ ਜਿਹਦੇ ਬਾਰੇ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਲਿਖਿਆ ਸੀ ਇੰਦਰਾ ਨੂੰ ਜੀ।
ਹਾਂਜੀ। ਅੱਛਾ ਜੀ। ਹਾਂਜੀ।
ਕਹਿੰਦਾ ਧੂਹ ਕੇ ਲੈ ਜਾਂਦੇ ਸੀ ਗਜਨੀ ਦੇ ਬਾਜ਼ਾਰ ਅੰਦਰ, ਮੁਗਲ ਮੰਡੀ ਲਾਉਂਦੇ ਸੀ ਹਿੰਦੁਸਤਾਨ ਦੀਆਂ ਜਨਾਨੀਆਂ ਦੀ।
ਹਾਂਜੀ।
ਉਦੋਂ ਦੱਸੋ ਕਿੱਥੇ ਖਾ ਗਈ ਸੀ ਅਣਖ ਇਹਨਾਂ ਵੱਡਿਆਂ ਹਿੰਦੁਸਤਾਨੀਆਂ ਦੀ।
ਹਾਂਜੀ।
ਕਹਿੰਦਾ ਬਹੁਤੀ ਗੱਲ ਨਹੀਂ ਜੱਗ ਉਤੇ ਦੂਰ ਵਾਲੀ, ਓਏ ਐਸੇ ਵੀ ਹੁੰਦੇ ਸੀ ਸ਼ਾਨ ਵਾਲੇ, ਸਾਡੇ ਕੇਸਰੀ ਨਿਸ਼ਾਨ ਸਾਹਿਬ ਅੱਗੇ ਕਈ ਝੁਕਦੇ ਸੀ ਇਰਾਕ ਤੇ ਈਰਾਨ ਵਾਲੇ, ਉਹ ਬਿਨਾਂ ਪੁੱਛਿਆਂ ਇੱਧਰ ਨੂੰ ਨਹੀਂ ਝਾਕਦੇ ਸੀ ਅੱਜ ਸਾਡੇ ਉੱਤੇ ਹੁਕਮ ਚਲਾਉਣ ਵਾਲੇ।
ਈਰਾਨ ਵਾਲੇ ਵਾਲੇ।
ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ ਜਿੰਨੀ ਦੇਰ ਰਹੇ ਪੰਜਾਬ ਦੇ ਵਿੱਚ ਨਿੱਕੇ ਪੈਸੇ ਦਾ ਨਸ਼ਾ ਨਹੀਂ ਆਇਆ, ਕਿਸੇ ਦੀ ਜ਼ਰੂਰਤ ਨਹੀਂ ਪਈ।
ਹਾਂਜੀ। ਸਹੀ ਗੱਲ। ਹਾਂਜੀ।
ਜਾਣੀ ਉਹਨਾਂ ਦੇ ਹੁੰਦੇ ਜਾਣੀ ਦੀ ਕਿਸੇ ਦੀ ਧੀ ਭੈਣ ਵੱਲੀ ਵੀ ਕੋਈ ਅੱਖ ਚੱਕ ਕੇ ਜਾਂ ਚੱਕਣ ਦੀ ਕਿਸੇ ਦੀ ਜ਼ਰੂਰਤ ਨਹੀਂ ਸੀ।
ਹਾਂਜੀ।
ਜਿਹੜੀਆਂ ਮਾੜੀਆਂ ਔਰਤਾਂ ਮਾੜੇ ਕੰਮ ਕਰਦੀਆਂ ਸੀ ਉਹ ਵੀ ਸਾਡੀਆਂ ਸੀ, ਕਿਉਂਕਿ ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਚਾਲੀ ਸਾਲ ਤਖਤ ਤੇ ਰਿਹਾ ਜੀ, ਇੱਕ ਵੀ ਬੰਦਾ ਕੋਈ ਉੱਠ ਕੇ ਕਹਿ ਦੇਵੇ ਵੀ ਕਿਸੇ ਦੀ ਵੀ ਕਿਸੇ ਵੀ ਧਰਮ ਦੀ ਧੀ ਭੈਣ ਦੇ ਨਾਲ ਧੱਕਾ ਹੋਇਆ ਤਾਂ ਇੱਕ ਵੀ ਦਾਗ ਦਿਖਾਓ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਠੀਕ ਹੈ ਜੀ।
ਕਿਉਂਕਿ ਉੱਥੇ ਸੱਚ ਧਰਮ ਦਾ ਰਾਜ ਸੀ। ਚਮਕਾ ਮਾਰੇ ਸੱਚ ਦਾ ਭਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜੱਗ ਤੋਂ ਵੱਖਰੀ ਸ਼ਾਨ।
ਸ਼ਾਨ।
ਉਹ ਦੇਸ਼ ਖੁਸ਼ਹਾਲ ਗਿਣਿਆ ਜਾਂਦਾ, ਉਹ ਦੇਸ਼ ਤਰੱਕੀ ਵਾਲਾ ਗਿਣਿਆ ਜਾਂਦਾ ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਕਾਇਮ ਆ।
ਕਾਇਮ ਹੈ।
ਯਾਨੀ ਜਿੱਥੇ ਆਪਣੇ ਦੇਸ਼ ਦੇ ਵਿੱਚ ਜਿੱਦਾਂ ਆਪਾਂ ਮੰਤਰੀਆਂ ਦਾ ਹਾਲ ਦੇਖਦੇ ਹਾਂ, ਜਿੱਦਾਂ ਉਹ ਖੇਡਣ ਵਾਲੇ ਖਿਡਾਰੀ ਦੇ ਨਾਲ ਜੋ ਧੱਕਾ ਹੋਇਆ, ਕਹਿੰਦਾ ਤਾਂ ਹੀ ਤਾਂ ਲਿਖਿਆ ਨਾ, ਕਹਿੰਦਾ ਦੱਸ ਕਿੱਥੇ ਹੋਇਆ ਧੱਕਾ ਨਹੀਂ, ਐ ਪੰਜਾਬ ਤੇਰਾ ਕੋਈ ਸਕਾ ਨਹੀਂ।
ਹਾਂਜੀ। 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 ਸਕਾ ਨਹੀਂ।
ਓਏ ਅਕਲਾਂ ਵਾਲੇ ਅਕਲਾਂ ਲਾ ਗਏ, ਆਪੋ ਆਪਣੇ ਮੁਲਕ ਬਣਾ ਗਏ, ਖਾਲੀ ਠੂਠਾ ਪੰਜਾਬ ਸਿਆਂ ਤੇਰੇ ਹੱਥ ਫੜਾ ਗਏ।
ਹਾਂਜੀ।
ਅੱਜ ਉਹ ਲੜਕੀ ਦੀ ਮਾਂ ਕੀ ਕਹਿ ਰਹੀ ਹੈ ਕਲਕੱਤੇ ਵਾਲੇ ਦੀ, ਕਹਿੰਦੀ ਕਾਸ਼ ਕਿਤੇ ਉੱਥੇ ਕੋਈ ਸਰਦਾਰ ਹੁੰਦਾ ਤਾਂ ਉਹ ਆਪਣੀ ਜਾਨ ਦੇ ਦਿੰਦਾ, ਮੇਰੀ ਧੀ ਦੀ ਇੱਜ਼ਤ ਨੂੰ ਬਚਾ ਲੈਂਦਾ।
ਹਾਂਜੀ।
ਜਿਹੜੇ ਕਹਿੰਦੇ ਨੇ ਵੀ ਅਸੀਂ ਰਾਜ ਕਰੇਗਾ ਖਾਲਸੇ ਤੇ ਵੀ ਪਾਬੰਦੀ ਲਾ ਦੇਣੀ ਆ, ਤੇ ਉਹ ਬੱਚੀਆਂ ਦਾ ਚਾਹੁੰਦੀਆਂ ਨੇ ਵੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਕਿਉਂਕਿ ਇਹ ਖੁਆਰ ਕਰ ਰਹੇ ਆ ਤੇ ਖੁਆਰ ਹੁਏ ਸਭ ਮਿਲेंगे ਬਚੇ ਸ਼ਰਨ ਜੋ ਹੋਏ।
ਹਾਂਜੀ। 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 ਹੋਏ।
ਯਾਨੀ ਮਹਾਰਾਜ ਦਾ ਇਹ ਵੀ ਬਚਨ ਆ ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪੈ ਬੜੀ ਕਰੇਗੀ ਮੌਜ, ਖੰਡਾ ਜਾ ਕੇ ਹੱਥ ਮੇਂ ਕਲਗੀ ਸੋ ਹੈ ਸੀਸ, ਸੋ ਹਮਰੀ ਰਕਸ਼ਾ ਕਰੇ ਗੁਰੂ ਕਲਗੀਧਰ ਜਗਦੀਸ਼।
ਹੋਰ ਹੋਰ ਜਗਦੀਸ਼।
ਜਿੱਦਾਂ ਹੁਣ ਤੀਆਂ ਮਨਾਈਆਂ ਜਾਂਦੀਆਂ, ਤੀਆਂ ਦਾ ਕੀ ਤਿਉਹਾਰ ਆ?
ਹਾਂਜੀ।
ਜੇ ਪਿਛੋਕੜ ਦੇਖਿਆ ਜਾਵੇ ਤਾਂ ਔਰੰਗਜ਼ੇਬ ਜਾਣੀ ਕਹਿੰਦਾ ਮਤਲਬ ਸੋਹਣੀਆਂ ਲੜਕੀਆਂ ਨੂੰ ਬੁਲਾ ਕੇ ਉਹਨਾਂ ਦਾ ਨਾਚ ਕਰਾਉਂਦਾ ਸੀ, ਤੇ ਜਿਹੜੇ ਉਹਨੂੰ ਸੋਹਣੇ ਲੱਗਦੇ ਸੀ ਉਹਨੂੰ ਜਾਣੀ ਆਪਣੇ ਮਹਿਲਾਂ 'ਚ ਲੈ ਜਾਂਦਾ ਸੀ।
ਹਾਂਜੀ। ਤੀਆਂ ਨੂੰ। ਅੱਛਾ ਜੀ।
ਇਹ ਕੋਈ ਸਾਡਾ ਵਿਰਸਾ ਨਹੀਂ ਹੈਗਾ ਤੀਆਂ ਮਨਾਉਣਾ, ਨਾ ਕੋਈ ਰੱਖੜੀ ਸਾਡਾ ਤਿਉਹਾਰ ਆ ਜੀ।
ਠੀਕ ਹੈ ਜੀ।
ਹੁਣ ਫਰਜ਼ ਕਰੋ ਵੀ ਸਾਡੀ ਭੈਣ ਵਿਆਹੀ ਗਈ ਹਜ਼ਾਰਾਂ ਮੀਲ, ਠੀਕ ਹੈ ਜੀ, ਉੱਥੇ ਕੋਈ ਵਿਪਤਾ ਪੈ ਗਈ, ਜਾ ਕੇ ਭਾਈ ਰੱਖਿਆ ਕਰਨ ਜਾਊਗਾ ਕਿ ਉਹਦਾ ਘਰ ਵਾਲਾ ਕਰੂਗਾ ਰੱਖਿਆ?
ਹਾਂਜੀ। ਹਾਂਜੀ।
ਇਹ ਸਭ ਜਾਣੇ ਦੇ ਸਿੱਖੀ ਤੋਂ ਉਲਟ ਤਿਉਹਾਰ ਨੇ, ਇਹਨਾਂ ਨਾਲ ਕੋਈ ਸਾਡਾ ਲੈਣਾ ਦੇਣਾ ਨਹੀਂ।
ਹਾਂਜੀ।
ਜਾਣੀ ਵੀ ਕਹਿੰਦੇ ਦਾ ਰਕਸ਼ਾ ਬੰਧਨ ਪਵਿੱਤਰ ਤਿਉਹਾਰ ਆ, ਤਾਂ ਦਿਖਾਓ ਵੀ ਜਾਣੀ ਜਿਹੜੀਆਂ ਧੀਆਂ ਭੈਣਾਂ ਦੇ ਨਾਲ ਧੱਕਾ ਹੁੰਦਾ, ਦੱਸੋ ਕਿਹਨੇ ਆਵਾਜ਼ ਉਠਾਈ ਹੈ?
ਠੀਕ ਹੈ ਜੀ। ਹਾਂਜੀ। ਕੌਣ ਰਕਸ਼ਾ ਕਰਦਾ ਜੀ ਉਹਨਾਂ ਦੀ?
ਹਾਂਜੀ, ਗੱਲ ਤਾਂ ਜਾਣੀ ਕਹਿਣ ਦਾ ਮਤਲਬ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਸਿੱਖਾਂ ਦੀ ਲੜਕੀ ਦਾ ਵਿਆਹ ਹੁੰਦਾ ਸੀ, ਪਿਤਾ ਉਹਨੂੰ ਇੱਕ ਪੋਥੀ ਸਾਹਿਬ ਤੇ ਇੱਕ ਸ੍ਰੀ ਸਾਹਿਬ ਦਿੰਦਾ ਸੀ ਵੀ ਆਪਣੀ ਰੱਖਿਆ ਵੀ ਪੁੱਤ ਤੈਂ ਆਤਮਿਕ ਬਾਣੀ ਪੜ੍ਹਨੀ, ਆਤਮਿਕ ਬਲ ਪੈਦਾ ਹੋਊਗਾ ਤੇ ਗੁਰੂ ਸ਼ਾਸਤਰ ਕੋਲ ਹੋਊਗਾ, ਤੇਰੇ ਬੱਲੀ ਮੈਲੀ ਅੱਖ ਨਾਲ ਕੋਈ ਝਾਕ ਵੀ ਨਹੀਂ ਸਕਦਾ।
ਹਾਂਜੀ। ਹਾਂਜੀ।
ਦੇਖੋ ਦਸਵੇਂ ਪਾਤਸ਼ਾਹ ਜੀ ਨੇ ਜਿੱਥੇ ਸਾਨੂੰ ਬਾਣੀ ਪੜ੍ਹਨ ਦਾ ਜਾਣ ਦੀ ਹੁਕਮ ਕੀਤਾ ਵਾ, ਉੱਥੇ ਰਹਿਤਨਾਮਾ ਵੀ ਲਿਖ ਕੇ ਦਿੱਤਾ।
ਸਹੀ ਗੱਲ।
ਕੀ ਲਿਖਿਆ ਵਾ? ਕਹਿੰਦਾ ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਬਖਾਣੇ, ਵੀ ਪਰਾਈ ਔਰਤ ਨੂੰ ਮਾਂ ਦਾ ਦਰਜਾ ਦੇਣਾ, ਵੀ ਕਿਸੇ ਦੀ ਵੀ ਧੀ ਭੈਣ ਵੱਲੀ ਜਾਣੀ ਮਾੜੀ ਨਿਗਾਹ ਨਾਲ ਮਾੜੀ ਅੱਖ ਨਾਲ ਨਹੀਂ ਦੇਖਣਾ।
ਜਾਣ। ਠੀਕ ਹੈ ਜੀ।
ਵੀ ਕਹਿਣ ਦਾ ਮਤਲਬ ਦੇਖੋ ਜਿੱਦਾਂ ਦੀ ਕਿਸੇ ਦੀ ਧੀ ਭੈਣ ਉੱਦਾਂ ਦੀ ਆਪਣੀ ਹੈ, ਜਿੱਦਾਂ ਦੀ ਆਪਣੀ ਉੱਦਾਂ ਦੀ ਕਿਸੇ ਦੀ ਹੈ।
ਹਾਂਜੀ।
ਜਿਹੜਾ ਜਾਣੀ ਦੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਰੱਖ ਸਕਿਆ ਤਾਂ ਉਹ ਆਪਣੀ ਕਿੱਥੋਂ ਰੱਖੂਗਾ?
ਆਪਣੇ ਕੀ ਰੱਖੋ। ਹਾਂਜੀ।
ਇਸ ਕਰਕੇ ਅੱਜ ਜ਼ਰੂਰ ਲੋੜ ਆ ਇਸ ਘੋਰ ਕਲਯੁਗ ਦੇ ਵਿੱਚ।
ਹਾਂਜੀ।
ਤੇ ਜਿਹੜੇ ਪੰਜ ਬਾਣੀਆਂ ਨੇ ਤਾਂ ਦਸਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਦਿੱਤੀਆਂ ਪੰਜ ਬਾਣੀਆਂ, ਪੰਜ ਵਿਕਾਰਾਂ ਤੋਂ ਬਚਾਉਂਦੀਆਂ ਨੇ।
ਹਾਂਜੀ। ਹਾਂਜੀ।
ਜਪਜੀ ਸਾਹਿਬ ਦੀ ਬਾਣੀ ਕਾਮ ਤੋਂ ਬਚਾਉਂਦੀ ਹੈ, ਜਾਪ ਸਾਹਿਬ ਕ੍ਰੋਧ ਤੋਂ ਬਚਾਉਂਦਾ, ਸਵਈਏ ਲੋਭ ਤੇ ਚੌਪਈ ਮੋਹ ਤੇ ਆਨੰਦ ਸਾਹਿਬ ਹੰਕਾਰ ਤੋਂ ਬਚਾਉਂਦਾ। ਤਾਂ ਹੀ ਕਹਿੰਦੇ ਪੰਜ ਦੂਤ ਤਦ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੇ ਲਾਗੇ, ਕਹੇ ਨਾਨਕ ਤੈਂ ਸੁਖ ਹੋਇਆ ਤਿਤ ਘਰ ਅਨਹਦ ਵਾਜੇ।
ਹਾਂਜੀ। ਵਾਹ ਜੀ।
ਵੀ ਕਹਿਣ ਦਾ ਭਾਵ ਹੈ ਜਿੱਥੇ ਜਾਣੇ ਦੀ ਬਾਣੀ ਜ਼ਰੂਰੀ ਹੈ ਤੇ ਇਤਿਹਾਸ ਵੀ ਜ਼ਰੂਰੀ ਹੈ। ਕਹਿੰਦਾ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ, ਅਣਖ ਮਰੇ ਤਾਂ ਕੌਮ ਹੈ ਮਰ ਜਾਂਦੀ। ਓਏ ਉਸ ਕੌਮ ਨੂੰ ਸਾਰਾ ਜਹਾਨ ਪੂਜੇ ਜਿਹੜੀ ਕੌਮ ਹੱਸ ਕੇ ਬਿਪਤਾ ਜਰ ਜਾਂਦੀ।
ਜਰ ਜਾਂਦੇ।
ਸਿਰ ਦੇ ਸਰਦਾਰ ਕਹਾਏ ਆਪਾਂ ਤਾਈਓ ਸਿਰ ਦੇ ਸਤਾਰਾ ਸੌਂਦੀਆਂ ਨੇ, ਉਹ ਸਿਰ ਦੇਣੋਂ ਸਿੰਘ ਨਾ ਕਦੇ ਵੀ ਮੂਲ ਡਰਦੇ, ਐ ਪਰ ਮੌਤ ਸਿੰਘਾਂ ਤੋਂ ਡਰ ਜਾਂਦੀ। ਕਹਿੰਦਾ ਜਿੱਥੋਂ ਖਤਮ ਹੁੰਦੀ ਆ ਰਾਂਝੇ ਤੇ ਮਜਨੂਆਂ ਦੀ, ਉੱਥੋਂ ਸ਼ੁਰੂ ਹੁੰਦੀ ਏ ਦਾਸਤਾਨ ਸਾਡੀ।
ਤਨ ਸਾਡੇ।
ਲੜਦਿਆਂ ਲੜਦਿਆਂ ਧੜਾਂ ਤੋਂ ਸੀਸ ਲਹਿ ਗਏ, ਫਿਰ ਵੀ ਗਈ ਨਾ ਜਿਸਮ ਵਿੱਚੋਂ ਜਾਨ ਸਾਡੀ।
ਜਾਨ ਸਾਡੇ।
ਕਹਿਣ ਦੀ ਗੱਲ ਨਹੀਂ ਕਰਨ ਵੀ ਜਾਣਦੇ ਹਾਂ, ਫੜਾ ਫੋਕੀਆਂ ਖਾਲਸੇ ਮਾਰਦੇ ਨਹੀਂ। ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ, ਵੀਰ ਹਾਂ ਬਾਬਾ ਦੀਪ ਸਿੰਘ ਜੀ ਦੇ, ਲੱਥ ਜਾਵੇ ਸੀਸ ਪਰ ਮੈਦਾਨ 'ਚ ਹਾਰਦੇ ਨਹੀਂ। ਵੀ ਜਿਹੜਾ ਉਸ ਲੜਕੀ ਨਾਲ ਧੱਕਾ ਹੋਇਆ ਉਹ ਸਾਡੇ ਦੇਸ਼ ਲਈ ਬਹੁਤ ਸ਼ਰਮਨਾਕ ਆ। ਵੀ ਕੀ ਕਹੇ ਜਾਣੀ ਉਹ ਜਿਹੜੀ ਖਬਰ ਆ ਪੂਰੇ ਵਰਲਡ ਦੇ ਵਿੱਚ ਜਾ ਰਹੀ ਹੈ।
ਹਾਂਜੀ।
ਜਾਣੀ ਕਹਿਣ ਦਾ ਮਤਲਬ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਉਹਨਾਂ ਨੂੰ ਚੱਕ ਕੇ ਤੁਰੰਤ ਫਾਹੇ ਲਾ ਦੇਣਾ ਚਾਹੀਦਾ ਵਾ। ਵੀ ਜਾਣੀ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਵੀ ਅਗਲਾ ਜਾਣੀ ਦੀ ਕਿਸੇ ਦੀ ਧੀ ਭੈਣ ਵੱਲੀ ਜਾਣੀ ਦੀ ਮਾੜੀ ਨਿਗਾਹ ਨਾਲ ਦੇਖਣ ਤੋਂ ਪਹਿਲਾਂ ਸੌ ਵਾਰੀ ਸੋਚੇ, ਹਜ਼ਾਰ ਵਾਰੀ ਸੋਚੇ ਵੀ ਮੇਰੇ ਨਾਲ ਆਹ ਹਸ਼ਰ ਹੋਊਗਾ।
ਹਾਂਜੀ। ਹਜ਼ਾਰ ਵਾਰ ਸੋਚੇ। ਹਾਂਜੀ।
ਹੁਣ ਬੇਨਤੀ ਹੈ ਵੀ ਜਿਹੜੇ ਦੇਸ਼ ਦੇ ਆਗੂ ਹੀ ਛੜੇ ਆ, ਜਿਨ੍ਹਾਂ ਦੇ ਆਪਣੀ ਧੀ ਭੈਣ ਨਹੀਂ ਹੈਗੀ, ਹਾਂਜੀ, ਉਹ ਕਿਸੇ ਦੀ ਧੀ ਭੈਣ ਦਾ ਕੀ ਦਰਦ ਸਮਝਣਗੇ।
ਜਿਨ੍ਹਾਂ ਦੇ ਕੋਈ ਬੱਚੇ ਹੀ ਨਹੀਂ ਹੈਗੇ, ਪਰਿਵਾਰ ਹੀ ਨਹੀਂ ਹੈਗਾ, ਉਹ ਦਰਦ ਨਹੀਂ ਸਮਝ ਸਕਦੇ।
ਹਾਂਜੀ।
ਬਾਬਾ ਜੀ, ਕੋਈ ਚੜ੍ਹਦੀ ਕਲਾ ਵਾਲੀ ਗੱਲਬਾਤ ਸੁਣਾਓ ਜੀ।
ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਓਏ ਉਦੋਂ ਸ਼ਾਂਤੀ ਦਾ ਕਿੱਥੇ ਹੈ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਅੰਦਰ ਕੁਰਬਾਨੀ ਦਾ ਪਾਕ ਜਜ਼ਬਾ, ਕੌਮੀ ਦਿਲਾਂ ਦੇ ਵਿੱਚ ਪੈਦਾ ਆਪਣੇ ਆਪ ਹੁੰਦਾ। ਉਹ ਜ਼ੁਲਮ ਕਰਨਾ ਹੁੰਦਾ ਏ ਪਾਪ ਜੇਕਰ, ਤਾਂ ਫਿਰ ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ।
ਪਾਪ ਹੁੰਦਾ।
ਵੀ ਜਿੱਦਾਂ ਕਲਕੱਤੇ ਦੇ ਵਿੱਚ ਇੱਕ ਲੜਕੀ ਨਰਸ, ਯਾਨੀ ਜਿਹਨੂੰ ਬੇਰਹਿਮੀ ਨਾਲ ਉਹਨਾਂ ਨੇ ਜਾਣੀ ਦੀ ਕਹਿੰਦਾ ਬੇਪਤ ਕਰਕੇ ਜਲੀਲ ਕਰਕੇ ਮਾਰਿਆ।
ਹਾਂਜੀ।
ਲੱਖ ਲਾਹਨਤ ਇੱਦਾਂ ਦੇ ਧਰਮੀ ਕਹਾਉਣ ਵਾਲੇ ਦੇ ਜਿਹੜੇ ਆਪਣੀ ਧੀ ਭੈਣ ਦੀ ਰੱਖਿਆ ਨਹੀਂ ਕਰ ਸਕਦੇ, ਕਿਸੇ ਦੀ ਕੀ ਰੱਖਣਗੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।